ਆਓ ਰਲ ਮਿਲ ਮੰਗੀਏ ਮੰਨਤਾਂ, ਆਓ ਰਲ ਮਿਲ ਮੰਗੀਏ ਮੰਨਤਾਂ, ਅਜਿਹੀ ਰੁੱਤ ਹੁਣ ਘੜੀ ਵੀ ਆਵੇ। ਆਓ ਰਲ ਮਿਲ ਮੰਗੀਏ ਮੰਨਤਾਂ, ਅਜਿਹੀ ਰੁੱਤ ਹੁਣ ਘੜੀ ਵੀ ਆਵੇ। ਹਰ ਪਾਸੇ ਹੁਣ ਖੁਸ਼ੀਆਂ ਹੀ ਖੁਸ਼ੀਆਂ, ਗਮਾਂ ਦੀ ਨੇਰੀ ਨਾ ਕਿਸੇ ਨੂੰ ਸਤਾਵੇ। ਹਰ ਘਰ ਰੁਸ਼ਨਾਵੇ ਨਾਲ ਚਾਨਣੇ, ਹਰ ਘਰ ਰੁਸ਼ਨਾਵੇ ਨਾਲ ਚਾਨਣੇ, ਹਨੇਰਾ ਕਿਧਰੇ ਵੀ ਨਜ਼ਰ ਨਾ ਆਵੇ। ਹਰ ਬੰਦਾ ਜੱਗ ਵਿੱਚ ਰੱਜ ਰੱਜ ਖਾਵੇ, ਢਿੱਡ ਦੀ ਭੁੱਖ ਨਾ ਕਿਸੇ ਨੂੰ ਸਤਾਵੇ। ਆਓ ਰਲ ਮਿਲ ਮੰਗੀਏ ਮੰਨਤਾਂ, ਸੋਵੇਂ ਹਰ ਕੋਈ ਸਕੂਨ ਦੀ ਨੀਂਦਰ, ਸੋਵੇਂ ਹਰ ਕੋਈ ਸਕੂਨ ਦੀ ਨੀਂਦਰ, ਡਰਾਉਣਾ ਸੁਪਨਾ ਨਾ ਨੀਂਦ ਉਡਾਵੇ। ਬ੍ਰਿਧ ਆਸ਼ਰਮਾਂ ਨੂੰ ਲੱਗ ਜਾਵਨ ਜਿੰਦਰੇ, ਕੋਈ ਬਜ਼ੁਰਗ ਕਦੀ ਧੱਕੇ ਨਾ ਖਾਵੇ। ਧੀ ਦੀ ਫੁਲਕਾਰੀ ਨੂੰ ਦਾਗ ਨਾ ਲੱਗੇ, ਧੀ ਦੀ ਫੁਲਕਾਰੀ ਨੂੰ ਦਾਗ ਨਾ ਲੱਗੇ, ਹਰ ਵੇਲੇ ਧੌਣ ਚੁੱਕ ਕਰ ਆਵੇ। ਜੰਮੇ ਧੀ ਢੋਲ ਵੱਜਣ ਵੰਡਣ ਲੱਡੂ, ਭਰੂਣ ਨੂੰ ਹੀ ਨਾ ਕੋਈ ਮਾਰ ਮੁਕਾਵੇ। ਮੂਲ ਨਸ਼ਿਆਂ ਦਾ ਉੱਕਾ ਸੜੇ ਤੇ ਮੁੱਕੇ, ਮੂਲ ਨਸ਼ਿਆਂ ਦਾ ਉੱਕਾ ਸੜੇ ਤੇ ਮੁੱਕੇ, ਕਿਸੇ ਮਾਂ ਦੀ ਅੱਖ ਅਥਰੂ ਨਾ ਆਵੇ। ਦੇਸ਼ ਦੀ ਮੇਰਾ ਕਦੇ ਸੋਨੇ ਦੀ ਚਿੜੀ, ਫਿਰ ਤੋਂ ਆਪਣਾ ਇਹ ਨਾਮ ਕਹਾਵੇ। ਆਓ ਨਿੰਮੀ ਨਾਲ ਮਿਲ ਮੰਗੀਏ ਮੰਨਤਾਂ, ਬੇਰਹਿਮ ਰੁੱਤ ਘੜੀ ਮਾੜੀ ਨਾ ਸਤਾਵੇ। ਹਰ ਪਾਸੇ ਹੋਣ ਖੁਸ਼ੀਆਂ ਹੀ ਖੁਸ਼ੀਆਂ, ਗਮਾਂ ਦੀ ਨੇਰੀ ਨਾ ਕਹਿਰ ਵਰਪਾਵੇ। ਧੰਨਵਾਦ।